S10 ਹੈ ਜੀ।
ਅਲਾਏ ਚ ਵੀ ਸੋਹਣੇ ਪਾਏ ਹੋਏ ਕ੍ਰੋਮ ਵਾਲੇ।
ਅਲਾਏ ਇਹ 'ਚ ਵੀ ਸੋਹਣੇ ਲੱਗੇ ਆ ਜੀ। 90,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ
ਓਨਰ ਫਸਟ ਹੈ ਜੀ।
ਜੀ, ਫਸਟ ਓਨਰ ਦੀ ਕਾਰ ਹੈ।
ਹਾਂਜੀ,
ਖੋਲੋ ਟਾਕੀ। ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ ਗੱਡੀ ਦੀ, ਬਹੁਤ ਸਾਫ ਸੁਥਰੀ ਕਾਰ ਹੈ ਵੀ। ਦੱਸੋ ਵੀਰੇ
ਰੇਟ ਇਹਦਾ ਜੀ 8,25,000, ਬਾਕੀ ਮਾਨਤਾਨ ਕਰਦੇ ਆ।
ਕਿੰਨਾ?
825।
8,25,000। 8.25 ਚੋਂ ਬਾਈ ਜੀ ਮਾਨਤਾਨ ਵੀ ਹੋ ਜਾਊਗਾ ਤੁਹਾਡਾ। ਆ ਵੀ ਗੱਡੀ ਤੋਹਫਾ ਹੀ ਆ, ਐਸ ਕ੍ਰਾਸ। ਦੱਸੋ ਜੀ ਗੱਡੀ ਦੀ ਡਿਟੇਲ।
ਇਹ ਵੀ ਜਲੰਧਰ ਨੰਬਰ ਹੈ ਜੀ। ਇਹ 2016 ਮਾਡਲ ਹੈ, ਨੰਬਰ ਵੀ ਸੋਹਣਾ ਤੇ ਸਿਰਫ 22,000 ਚੱਲੀ ਹੈ। ਜੀਟਾ ਮਾਡਲ ਹੈ, 2016, ਡੀਜ਼ਲ ਦੇ ਵਿੱਚ।
ਡੀਜ਼ਲ ਦੀ 2016 ਮਾਡਲ ਜੀਟਾ ਵੇਰੀਐਂਟ ਆ ਬਾਈ ਜੀ।
ਹਾਂਜੀ, ਚੱਲੀ ਸਿਰਫ 22,000, ਟਾਇਰ ਵੀ ਬਿਲਕੁਲ ਨਾਲ ਦੇ ਆ, ਬਿਲਕੁਲ ਰਿਕਾਰਡ ਦੇ ਨਾਲ 22,000 ਚੱਲੀ ਦੀ ਗਰੰਟੀ ਬਿਲਕੁਲ ਜੀ।
ਚੱਲੀ ਕਿੰਨੀ ਕਿਹਾ? ਪੂਰੇ ਰਿਕਾਰਡ ਦੇ ਨਾਲ, ਨਾਲ ਦੇ ਟਾਇਰ ਮਾਰ ਕੇ ਚੈੱਕ ਕਰਾਉਣੇ ਪੈਣਗੇ ਬਾਈ ਗਾਹਕ ਨੂੰ।
ਟਾਇਰਾਂ ਦੇ ਮਾਰ ਕੇ ਚੈੱਕ ਕਰਾਵਾਂਗੇ ਜੀ, ਕੱਲੇ ਕੱਲੇ ਟਾਇਰ ਦਾ ਮਾਰ ਕੇ ਚੈੱਕ ਕਰਾ ਕੇ ਦੇਵਾਂਗੇ ਔਰ ਸਰਵਿਸ ਰਿਕਾਰਡ ਦੇ ਨਾਲ।
ਹਾਂ, ਲਓ ਜੀ, ਲੈਦਰ ਦੇ ਸੀਟ ਕਵਰ ਪਏ ਹੋਣੇ। ਸਤਿ ਸ੍ਰੀ ਅਕਾਲ ਜੀ, ਆਪਾਂ ਖੜੇ ਆ ਬਾਈ ਜੀ Malhi Car bazar dharamkot, ਜ਼ਿਲ੍ਹਾ ਮੋਗਾ, ਤੇ ਮੱਲੀ ਬਾਈ ਜੀ ਆਪਣੇ ਨਾਲ ਨੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ। ਸਿਹਤਾਂ ਠੀਕ?
ਬਿਲਕੁਲ ਜੀ ਬਿਲਕੁਲ,
ਚਿੱਬ ਕੱਢੀ ਹੋਣੇ ਹੋ ਹੈ।
ਮੈਂ ਨਾ ਕਿਰਪਾ ਮਾਲਕ ਦੀ ਜੀ।
ਲਓ ਜੀ, ਅੱਜ ਤੁਹਾਡੇ ਵਾਸਤੇ ਨਾ ਇੱਕ ਤੋਹਫਾ ਲੈ ਕੇ ਆਏ ਆ। ਪਹਿਲੀ ਵੀਡੀਓ ਸਟਾਰਟਿੰਗ 'ਚ ਹੀ ਦਿਖਾ ਦਿੰਦਾ ਤੁਹਾਨੂੰ।
ਛੋਟੇ ਬਜਟ ਦੀ ਕਾਰ ਹੈ ਬਿਲਕੁਲ ਜੀ।
ਹਾਂ, ਛੋਟੇ ਬਜਟ ਦੀ ਤੇ ਬਹੁਤ ਨਵੀਂ ਕਾਰ ਆ। ਦੱਸਿਓ ਜੀ ਇਹਦੇ ਬਾਰੇ।
ਇਹ 2013 ਮਾਡਲ ਹੈ ਜੀ, ਆਲਟੋ K10 VXI।
VXI
ਹਾਂਜੀ, ਫਸਟ ਓਨਰ ਹੈ ਜੀ। ਚੱਲੀ genuine ਹੈ 70 ਤੋਂ 75 ਦੇ ਵਿੱਚ।
ਫਸਟ owner car, ਠੀਕ ਹੈ।
ਹਾਂਜੀ,
ਕੰਡੀਸ਼ਨ ਵਾਈਜ਼ ਬਾਈ ਜੀ ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ।
ਆਲ ਓਰੀਜਨਲ ਹੀ ਹੈ, ਮਾੜਾ ਮੋਟਾ ਕੋਈ ਬੰਪਰ ਬੰਪਰ ਕੋਨਾ ਕਰਨਾ ਹੋ ਸਕਦਾ, ਬਿਲਕੁਲ ਓਰੀਜਨਲ ਕਾਰ ਹੈ ਜੀ,
ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਇੰਟੀਰੀਅਰ ਵਾਈਜ਼ ਵੀ ਬਹੁਤ ਸਾਫ ਸੁਥਰੀ ਕਾਰ ਹੈ।
ਬਿਲਕੁਲ ਨਵੀਂ ਹੈ।
ਵੀਰੇ ਇਹਦਾ ਫਿਰ ਰੇਟ ਡਿਮਾਂਡ ਕੀ ਆ ਆਪਣੀ?
ਇਹਦਾ ਡਿਮਾਂਡ ਹੈ ਜੀ 2,25,000 ਰੁਪਈਆ, ਬਾਕੀ ਮਾਨਤਾਨ ਕਰ ਦਿਆਂਗੇ ਜੀ।
2.25 ਚੋਂ ਬਾਈ ਜੀ ਤੁਹਾਡਾ ਮਾਣ ਤਾਣ ਹੋ ਜਾਊਗਾ, ਤੇ ਲੋਨ ਕਿੰਨੇ ਦਾ ਕਰਾ ਦੋਗੇ?
ਲੋਨ ਤਾਂ ਵੈਸੇ ਨਾ ਹੀ ਕਰਾਇਆ ਜਾਵੇ ਤਾਂ ਚੰਗਾ ਜੀ, ਹੋ ਜਾਏਗਾ ਫਿਰ ਭਾਈ 1.5 ਲੱਖ ਦਾ ਹੋ ਵੀ ਸਕਦਾ।
ਨਹੀਂ, 13 ਮਾਡਲ ਹੋ ਜਾਊਗਾ। ਹਾਂ, 1.5 ਲੱਖ ਦਾ ਲੋਨ ਹੋ ਜਾਊਗਾ ਨਾ।
ਹਾਂਜੀ,
ਠੀਕ ਹੈ ਜੀ। ਤੇ ਅੱਗੇ ਬਾਈ ਆਹ ਗੱਡੀ ਦਿਖਾ ਦੇ
ਇਹ 2016 ਮਾਡਲ ਦੀ ਇਟਿਓਸ ਡੀਜ਼ਲ 'ਚ, ਅਲਾਏ ਵੀ ਲੱਗੇ ਆ ਤੇ ਫਸਟ ਓਨਰ ਦੀ ਕਾਰ ਹੈ, ਪੰਜਾਬ ਨੰਬਰ ਹੈ ਜੀ।
ਜੀ। ਪੰਜਾਬ ਨੰਬਰ 1st owner car, 2016 model diesel ਦੀ, ਇਟਿਓਸ ਨੰਬਰ 2020।
ਹਾਂਜੀ,
ਠੀਕ ਹੈ ਜੀ।
ਇਹ 90,000 ਕਿਲੋਮੀਟਰ ਚੱਲੀ ਹੋਈ ਹੈ ਜੀ। ਸੀਟ ਕਵਰ ਵਗੈਰਾ ਵਧੀਆ ਲੱਗੇ ਆ।
ਲਓ ਜੀ, ਕਰੋ ਚੈੱਕ। ਤੇ ਰੇਟ ਇਹਦਾ?
ਰੇਟ ਦਾ ਜੀ 4,75,000, ਬਾਕੀ ਐਂ ਦਾ ਮਾਨਤਾਨ ਕਰਾਂਗੇ।
ਲਓ ਜੀ, 4,75,000 ਦੇ ਵਿੱਚ ਬਾਈ ਜੀ ਸਾਫ ਸੁਥਰੀ ਕੰਡੀਸ਼ਨ ਦੀ, ਵਧੀਆ ਕੰਡੀਸ਼ਨ ਦੀ ਕਾਰ ਆ, 2016 ਮਾਡਲ, ਐਕਸਟਰਾ ਲਾਈਟ ਟਾਇਰ ਪਏ ਹੋਏ ਨੇ, ਤੇ 4 ਲੱਖ ਦਾ ਲੋਨ ਹੋ ਜੂ ਹਨਾ? ਹੋ ਜੂਗਾ 75, 3.5 ਦਾ।
ਬਿਲਕੁਲ ਜੀ ਬਿਲਕੁਲ, 3.5 ਦਾ। ਹਾਂਜੀ, 1.25 ਲੱਖ ਰੁਪਇਆ ਦੇ ਕੇ।
ਲਓ ਜੀ, ਬਾਕੀ ਡਾਊਨ ਪੇਮੈਂਟ ਲੈ। ਹਾਂ, ਅੱਗੇ ਬਾਈ ਜੀ ਫੋਰਚੂਨਰ ਝੋਟਾ ਲਿਆਏ ਤੁਹਾਡੇ ਵਾਸਤੇ, ਦੱਸਿਓ ਜੀ।
ਇਹ 2017 ਮਾਡਲ ਹੈ ਜੀ, ਮੈਨੂਅਲ ਚ 4x4, ਜੈਨੂਅਨ ਇਹ 95-96 ਹਜ਼ਾਰ ਕਿਲੋਮੀਟਰ ਚੱਲੀ ਹੈ, ਫਸਟ ਓਨਰ ਹੈ, ਆਲ ਓਰੀਜਨਲ ਦੀ ਗਰੰਟੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
2017, 4x4 ਚ ਮੈਨੂਅਲ।
4x4 manual, tyre ਜਮਾ ਨਵੇਂ ਨੇ।
ਟਾਇਰ ਨਵੇਂ, ਬਿਲਕੁਲ ਜੀ, ਬਿਲਕੁਲ।
ਲਓ ਜੀ, ਟਾਇਰ ਵੀ ਉਹ ਨੇ ਜਿਹੜੇ ਅੱਜ ਕੱਲ੍ਹ ਫੁੱਲ ਡਿਮਾਂਡ ਦੇ ਵਿੱਚ ਨੇ। ਅੰਦਰੋਂ ਕਰਾ ਦੇ ਮਿੱਤਰਾ ਕੰਡੀਸ਼ਨ ਚੈੱਕ, 70 ਮੈਟ ਲੱਗੇ ਹੋਏ ਨੇ। ਇੰਟੀਰੀਅਰ ਵਾਈਜ਼ ਬਹੁਤ ਸਾਫ ਸੁਥਰੀ ਤੇ ਨਵੀਂ ਕਾਰ ਹੈ।
ਬਿਲਕੁਲ ਜੀ।
ਤੇ ਰੇਟ ਕੀ ਹੈ ਬਾਈ ਜੀ ਇਹਦਾ?
ਰੇਟ ਇਹਦਾ ਜੀ 24,50,000, ਬਾਕੀ ਮਾਨਤਾਨ ਕਰਾਂਗੇ ਜੀ।
24,50,000, ਬਾਕੀ ਹੋ ਜੂ ਮਾਨਤਾਨ।
ਹਾਂਜੀ, ਆ ਲੋਨ ਵਾਲੇ ਭਾਜੀ ਨਾਲ ਹੀ ਖੜੇ, ਲੋਨ ਵੀ ਕਰ ਦਿਆਂਗੇ ਜੀ।
ਠੀਕ ਹੈ ਜੀ। ਅੱਛਾ, ਆ ਬਾਈ ਜੀ ਤੋਂ ਲੋਨ ਕਰਾ ਲਿਓ ਬਾਈ।
ਹਾਂਜੀ, ਕਰਾ ਲਾਂਗੇ ਜੀ।
ਆ ਜਿਓ, ਲੋਨ ਹੋ ਜੂਗਾ ਤੁਹਾਡਾ। ਤੇ ਅੱਗੇ ਕਾਲੀ ਨਾਗਣੀ ਖੜੀ ਹੈ, ਸਕਾਰਪੀਓ। ਇਹ ਬਾਈ ਜੀ ਮਾਡਲ ਕਿੰਨਾ ਹੈ?
ਇਹ 2021 ਹੈ ਜੀ। ਓਨਲੀ 55,000 ਚੱਲੀ ਹੈ, ਬਿਲਕੁਲ ਆਲ ਓਰੀਜਨਲ ਦੀ ਗਰੰਟੀ ਹੈ, ਕੋਟਿੰਗ ਹੋਈ ਵੀ ਹੈ ਸਾਰੀ ਕਾਰ ਤੇ।
ਠੀਕ ਹੈ ਜੀ। S11 ਹੈ?
ਹਾਂਜੀ, S11 ਹੈ ਜੀ, S11 2021।
Audi ਵਾਲੇ ਅਲਾਏ ਪਏ ਹੋਏ ਨੇ।
ਹਾਂਜੀ, ਆਡੀ ਵਾਲੇ ਲਾਏ ਲੱਗੇ ਆ ਤੇ ਫਸਟ ਓਨਰ ਹੈ।
21 ਮਾਡਲ S11, first owner ਦੀ, ਨੰਬਰ ਬਾਈ ਪੰਜਾਬ ਦਾ ਹੀ ਆ?
ਪੰਜਾਬ ਨੰਬਰ, ਹਾਂਜੀ, ਪੰਜਾਬ ਨੰਬਰ, ਜੀਰੇ ਦਾ ਨੰਬਰ ਹੈ ਜੀ।
ਠੀਕ ਹੈ।
PB 47 number.
PB 47 number ਆ।
ਹਾਂਜੀ,
ਪਲੇਟ ਲਾਉਣ ਦਾ ਕੋਈ ਰੀਜ਼ਨ ਆ, ਕਾਰਨ ਆ, ਜਦੋਂ ਤੁਸੀਂ ਗੱਡੀ ਲੈਣ ਆਓਗੇ ਤੁਹਾਨੂੰ ਦੱਸ ਦਿਆਂਗੇ।
ਬਿਲਕੁਲ ਜੀ।
ਠੀਕ ਹੈ ਜੀ। ਤੇ ਕੰਡੀਸ਼ਨ ਬਾਈ ਟਾਇਰ ਵੀ ਵਧੀਆ ਨੇ ਤੇ ਪਿੱਛੋਂ ਵੀ ਦਿਖਾ ਦੇ ਗੱਡੀ।
ਕੈਪਟਨ ਸੀਟਾਂ ਵਾਲੀ ਹੈ ਜੀ।
ਕੈਪਟਨ ਸੀਟਾਂ ਵਾਲੀ, ਲੈਦਰ ਦੇ ਸੀਟ ਕਵਰ, ਕਰੋ ਜੀ ਚੈੱਕ। 70 ਮੈਟਿੰਗ ਹੋਈ ਹੋਈ ਆ ਸਾਰੀ ਗੱਡੀ ਦੇ ਵਿੱਚ ਤੇ ਕੋਈ ਖਰਚਾ ਤਾਂ ਹੋਣਾ ਹੀ ਨਹੀਂ ਰੁਪਈਏ ਦਾ ਵੀ।
ਬਿਲਕੁਲ ਕੋਈ ਖਰਚਾ ਨਹੀਂ ਜੀ।
ਤੇ ਬਸ ਗੱਡੀ ਲੈ ਕੇ ਜਾਣੀ ਆ, ਡੀਜ਼ਲ ਪਵਾਉਣਾ ਤੇ ਚਲਾਉਣੀ ਆ ਬਾਈ ਜੀ। ਕਰੋ ਚੈੱਕ। ਤੇ ਰੇਟ ਕੀ ਆ?
ਰੇਟ ਇਹਦਾ ਜੀ 17,50,000।
17,50,000, 2021 ਮਾਡਲ S11।
ਬਿਲਕੁਲ ਜੀ, ਹਾਂਜੀ।
ਠੀਕ ਹੈ ਜੀ। 2.5 ਲੱਖ ਡਾਊਨ ਪੇਮੈਂਟ ਤੇ ਬਾਕੀ ਚੱਲ ਜੂਗਾ ਕੰਮ।
ਬਾਕੀ ਲੋਨ ਹੋ ਜਾਏਗਾ ਜੀ।
ਲਓ ਜੀ, ਅੱਗੇ ਫੇਰ ਬਾਈ ਜੀ ਸਕਾਰਪੀਓ PB 8, Jalandhar ਦਾ ਨੰਬਰ, ਦੱਸਿਓ ਜੀ।
ਇਹ 2014 ਮਾਡਲ ਦੀ S10 ਹੈ ਜੀ।
ਅਲਾਏ ਚ ਵੀ ਸੋਹਣੇ ਪਾਏ ਹੋਏ ਕ੍ਰੋਮ ਵਾਲੇ।
ਅਲਾਏ ਇਹ 'ਚ ਵੀ ਸੋਹਣੇ ਲੱਗੇ ਆ ਜੀ। 90,000 ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ
ਓਨਰ ਫਸਟ ਹੈ ਜੀ।
ਜੀ। ਫਸਟ ਓਨਰ ਦੀ ਕਾਰ ਹੈ।
ਹਾਂਜੀ,
ਖੋਲੋ ਟਾਕੀ। ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ ਗੱਡੀ ਦੀ, ਬਹੁਤ ਸਾਫ ਸੁਥਰੀ ਕਾਰ ਹੈ ਵੀ। ਦੱਸੋ ਵੀਰੇ।
ਰੇਟ ਇਹਦਾ ਜੀ 8,25,000, ਬਾਕੀ ਮਾਨਤਾਨ ਕਰਦੇ ਆ।
ਕਿੰਨਾ?
8.25।
8,25,000। 8.25 ਚੋਂ ਬਾਈ ਜੀ ਮਾਨਤਾਨ ਵੀ ਹੋ ਜਾਊਗਾ ਤੁਹਾਡਾ।
ਬਿਲਕੁਲ ਹੋ ਜਾਏਗਾ ਜੀ।
ਤੇ ਲੋਨ ਕਿੰਨੇ ਕੁ ਦਾ ਹੋ ਜੂ? ਤੇ 7 ਲੱਖ ਦਾ ਹੋ ਜੂ।
ਲੋਨ ਇਹਦੇ 7 ਲੱਖ ਦਾ ਹੋ ਜਾਏਗਾ ਜੀ।
ਲਓ ਜੀ, 7 ਲੱਖ ਦਾ ਲੋਨ ਵੀ ਹੋ ਜਾਊਗਾ। 1.25 ਲੈ ਕੇ ਆਉਣਾ। ਤੇ ਅੱਗੇ ਖੜੀ ਆ ਡਿਜ਼ਾਇਰ, ਦੱਸੋ ਜੀ।
ਇਹ 2018 VDI, ZDI, sorry, 2018 ZDI model.
ZDI, ਠੀਕ ਹੈ।
ਫਸਟ ਓਨਰ ਦੀ ਹੈ ਜੀ, ਟਾਇਰ ਬਿਲਕੁਲ ਨਿਊ ਹੈ, ਫੁੱਲ ਇੰਸ਼ੋਰੈਂਸ ਹੈ।
ਠੀਕ ਹੈ।
ਜਲੰਧਰ ਨੰਬਰ ਹੈ।
ਚੱਲੀ?
ਚੱਲੀ ਹੈਗੀ ਜੀ 75,000, ਕੰਪਨੀ ਰਿਕਾਰਡ।
75,000 ਚੱਲੀ ਆ ਬਾਈ, ਡੀਜ਼ਲ ਦੀ ਕਾਰ ਹੈ।
ਸੀਟ ਕਵਰ ਨਵੇਂ ਜੀ ਬਿਲਕੁਲ।
ਕਰੋ ਚੈੱਕ ਅੰਦਰੋਂ। ਠੀਕ ਹੈ, ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ।
ਡੀਜ਼ਲ ਦੇ ਵਿੱਚ, ਹਾਂਜੀ, ਪੁਸ਼ ਬਟਨ ਸਟਾਰਟ ਹੈ, ZDI।
ਤੇ ਵੀਰੇ ਇਹਦਾ ਰੇਟ ਕੀ ਹੈ?
ਰੇਟ ਇਹਦਾ ਹੀ ਹੈਗਾ 675, ਬਾਕੀ ਮਾਨਤਾਨ ਕਰ ਦਿਆਂਗੇ।
675 ਤੇ ਲੋਨ ਕਿੰਨੇ ਦਾ ਹੋ ਜੂ?
ਲੋ 5.5 ਹੋ ਗਿਆ।
5.5? 5.5 ਦਾ ਈਜ਼ੀਲੀ ਹੋ ਜੂਗਾ, ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਤਾਂ ਥੋੜਾ ਬਹੁਤਾ ਹੋਰ ਵੀ ਹੋ ਸਕਦਾ। ਤੇ ਅੱਗੇ ਬਾਈ ਆ ਵੀ ਗੱਡੀ ਤੋਹਫਾ ਹੀ ਆ, ਐਸ ਕ੍ਰਾਸ, ਦੱਸੋ ਜੀ ਗੱਡੀ ਦੀ ਡਿਟੇਲ।
ਇਹ ਵੀ ਜਲੰਧਰ ਨੰਬਰ ਹੈ ਜੀ, ਇਹ 2016 ਮਾਡਲ ਹੈ।
ਨੰਬਰ ਵੀ ਸੋਹਣਾ ਤੇ ਸਿਰਫ 22,000 ਚੱਲੀ ਹੈ, ਜੀਟਾ ਮਾਡਲ ਹੈ, 2016 ਡੀਜ਼ਲ ਦੇ ਵਿੱਚ।
ਡੀਜ਼ਲ ਦੀ 2016 ਮਾਡਲ ਜੀਟਾ ਵੇਰੀਐਂਟ ਆ ਬਾਈ ਜੀ।
ਹਾਂਜੀ, ਚੱਲੀ ਸਿਰਫ 22,000, ਟਾਇਰ ਵੀ ਬਿਲਕੁਲ ਨਾਲ ਦੇ ਆ, ਬਿਲਕੁਲ ਰਿਕਾਰਡ ਦੇ ਨਾਲ 22,000 ਚੱਲੀ ਦੀ ਗਰੰਟੀ ਬਿਲਕੁਲ ਜੀ।
ਚੱਲੀ ਕਿੰਨੀ ਕਿਹਾ? ਪੂਰੇ ਰਿਕਾਰਡ ਦੇ ਨਾਲ, ਨਾਲ ਦੇ ਟਾਇਰ ਮਾਰ ਕੇ ਚੈੱਕ ਕਰਾਉਣੇ ਪੈਣਗੇ ਬਾਈ ਗਾਹਕ ਨੂੰ।
ਟਾਇਰਾਂ ਦੇ ਮਾਰ ਕੇ ਚੈੱਕ ਕਰਾਵਾਂਗੇ ਜੀ, ਕੱਲੇ ਕੱਲੇ ਟਾਇਰ ਦਾ ਮਾਰ ਕੇ ਚੈੱਕ ਕਰਾ ਕੇ ਦੇਵਾਂਗੇ।
ਹਾਂ, ਲਓ ਜੀ, ਲੈਦਰ ਦੇ ਸੀਟ ਕਵਰ ਪਏ ਹੋਣੇ।
ਔਰ ਸਰਵਿਸ ਰਿਕਾਰਡ ਦੇ ਨਾਲ 21,000 ਚੱਲੀ ਦੀ ਬਿਲਕੁਲ ਗਰੰਟੀ ਦੇਵਾਂਗੇ,
ਕਿਆ ਬਾਤ ਹੈ, 21-22 ਹਜ਼ਾਰ ਹੀ ਜਸਟ ਬਾਈ ਜੀ ਚੱਲੀ ਹੈ।
ਓਨਲੀ ਸਿਰਫ 22,000।
ਠੀਕ ਹੈ,
ਹਾਂਜੀ, ਆਲ ਓਰੀਜਨਲ ਦੀ, ਬੰਪਰ ਟੂ ਬੰਪਰ ਓਰੀਜਨਲ ਦੀ ਵੀ ਬਿਲਕੁਲ ਗਰੰਟੀ ਹੈ ਜੀ।
ਠੀਕ ਹੈ ਜੀ। ਤੇ ਰੇਟ ਫਿਰ ਕੀ ਹੈ ਇਹਦਾ?
ਹਾਂਜੀ, ਰੇਟ ਇਹਦਾ 6,25,000, ਬਾਕੀ ਮਾਨਤਾਨ ਕਰਾਂਗੇ ਜੀ।
6,25,000 ਚੋਂ ਤੁਹਾਡਾ ਬਾਈ ਵਧੀਆ ਮਾਨਤਾਨ ਹੋ ਜਾਊਗਾ। ਡਾਊਨ ਪੇਮੈਂਟ ਲੱਖ ਰੁਪਈਆ ਲਈਏ।
ਲੱਖ ਰੁਪਏ ਦੇ ਕੇ ਜੀ 5 ਲੱਖ ਦਾ ਲੋਨ ਕਰਾ ਦਿਆਂਗੇ ਜੀ।
ਲਓ ਜੀ, ਆਹ ਦਿਖਾਓ ਫਿਰ, ਇਹਦੇ ਬਾਰੇ ਦੱਸੋ। ਬ੍ਰਿਜ ਆ ਉਹ ਹੈ ਆਪਣੀ Urban Cruiser, number paid, 22 model,
ਇਹ ਅਰਬਨ ਕਰੂਜ਼ਰ ਹੈ ਜੀ, 2022 model, petrol. ਹਾਂਜੀ, ਪੈਟਰੋਲ ਦੀ ਪ੍ਰੀਮੀਅਮ ਹੈ।
ਪ੍ਰੀਮੀਅਮ, ਇਹ ਟੌਪ ਮਾਡਲ ਆ ਗਿਆ, ਸਾਰਿਆਂ ਨਾਲੋਂ top model,
ਹਾਂ, ਟੌਪ ਮਾਡਲ ਜੀ ਬਿਲਕੁਲ, company alloy wheel ਨਾਲ,
ਵੇਰੀਐਂਟ ਪ੍ਰੀਮੀਅਮ ਤੇ ਗੱਡੀ ਵੀ ਪ੍ਰੀਮੀਅਮ ਹੀ ਹੈ ਇਹ। ਲਓ ਜੀ, ਕਾਹਨੂੰ ਬਾਈ ਟੂ ਟੂ ਕਰਾਈ ਜਾਂਦਾ ਬਾਹਲਾ। ਲਓ ਜੀ, ਕਰੋ ਚੈੱਕ ਅੰਦਰੋਂ।
ਸੀਟ ਕਵਰ ਬਹੁਤ ਮਹਿੰਗੇ ਲੱਗੇ ਜੀ, ਮੈਟ ਵਗੈਰਾ ਬੜੇ ਸੋਹਣੇ ਆ।
ਠੀਕ ਹੈ।
ਹਾਂਜੀ, 2022 ਮਾਡਲ ਅਰਬਨ ਕਰੂਜ਼ਰ, ਹਾਂਜੀ, ਪ੍ਰੀਮੀਅਮ ਹੈ, ਪੈਟਰੋਲ,
ਤੇ ਬਾਈ ਸਟੀਅਰਿੰਗ ਕੰਟਰੋਲ ਸਾਰਾ ਕੁਝ ਹੀ ਆ ਜਾਂਦਾ ਨਾ ਇਹਦੇ ਵਿੱਚ। ਠੀਕ ਹੈ ਜੀ। ਤੇ ਰੇਟ, ਗੱਡੀ ਬਾਈ ਵੈਸੇ ਨਵੀਂ ਬਹੁਤ ਆ ਹਨਾ।
ਇਹ ਬਿਲਕੁਲ ਆ ਓਰੀਜਨਲ ਹੈ ਜੀ, ਬਿਲਕੁਲ ਕਿਤੋਂ ਪੇਂਟ ਨਹੀਂ ਹੋਈ।
ਠੀਕ ਹੈ, ਤੇ ਇਹਦਾ ਰੇਟ ਕੀ ਹੈ ਫਿਰ?
ਰੇਟ ਇਹਦਾ 875, 8.5 ਤੱਕ ਗੱਡੀ ਦੇ ਦਿਆਂਗੇ।
ਹਾਂ, 8.5 ਦੀ ਦੇ ਦੋਗੇ ਤੇ 7.5 ਦਾ ਲੋਨ ਹੋ ਜਾਊਗਾ?
ਬਿਲਕੁਲ, 7 ਲੱਖ ਦਾ ਲੋਨ ਹੋ ਜਾਏਗਾ, 1.5 ਲੱਖ ਰੁਪਇਆ ਦੇ ਕੇ ਬਾਕੀ ਸਾਰਾ ਲੋਨ ਹੋ ਜਾਏਗਾ ਜੀ।
7 ਦਾ ਹੋ ਜੂ ਈਜ਼ੀਲੀ। ਠੀਕ ਹੈ ਜੀ। ਅੱਗੇ ਬਾਈ ਜੀ ਵੈਨਿਊ ਦੱਸੋ ਜੀ, ਵੈਨਿਊ ਬਾਰੇ।
ਇਹ ਵੈਨਿਊ 2021 ਆ, ਡੀਜ਼ਲ 'ਚ।
21 ਮਾਡਲ।
ਹਾਂਜੀ, ਜਲੰਧਰ ਨੰਬਰ 1st owner ਦੀ ਹੈ ਜੀ ਤੇ ਬਿਲਕੁਲ ਆਲ ਓਰੀਜਨਲ ਹੈ, 70,000 ਜੈਨੂਅਨ ਚੱਲੀ ਹੈ, ਟਾਇਰ ਨਿਊ ਹੈ।
ਵੇਰੀਐਂਟ ਕਿਹੜਾ ਇਹਦਾ?
ਇਹ SX sunroof ਵਾਲੀ, ਹਾਂਜੀ, ਡੀਜ਼ਲ 'ਚ
SX sunroof ਵਾਲੀ ਡੀਜ਼ਲ ਦੀ ਕਾਰ। ਕਰੂਜ਼ ਕੰਟਰੋਲ ਵੀ ਗੱਡੀ ਦੇ ਵਿੱਚ ਆ ਜਾਂਦਾ ਬਾਈ ਜੀ, ਸਕਰੀਨ ਵੀ ਆ ਜਾਂਦੀ ਆ ਵੱਡੀ ਤੇ ਫੀਚਰ ਬਹੁਤ ਨੇ ਕਾਰ ਦੇ ਵਿੱਚ ਤੇ ਐਵਰੇਜ ਪੱਖੋਂ ਵੀ ਚੰਗੀ ਆ ਗੱਡੀ।
ਬਿਲਕੁਲ ਜੀ, ਡੀਜ਼ਲ ਦੀ ਕਾਰ ਹੈ,
ਟਾਇਰ ਨਵੇਂ ਨੇ, ਅਲਾਏ ਕੰਪਨੀ ਵਾਲੇ ਨੇ ਤੇ ਗੱਡੀ ਦੇ ਵਿੱਚ ਮੈਨੂੰ ਲੱਗਦਾ ਨਹੀਂ ਵੀ ਕੋਈ ਕਮੀ ਹੈਗੀ ਆ।
ਬਿਲਕੁਲ ਓਰੀਜਨਲ ਹੈ ਜੀ, ਕੋਈ ਕਮੀ ਨਹੀਂ ਹੈ ਜੀ।
ਠੀਕ ਹੈ ਜੀ,
ਰੇਟ ਇਹਦਾ ਹੈਗਾ ਜੀ 9,25,000 ਰੁਪਈਆ।
ਠੀਕ ਹੈ।
ਹਾਂਜੀ,
9,25,000 ਚੋਂ ਮਾਨਤਾਨ ਕਿੰਨਾ ਕਰਦੀ ਹੈ ਫਿਰ?
ਮਾਨਤਾਨ ਕਰ ਦਿਆਂਗੇ ਜੀ, 9 ਲੱਖ ਦੀ ਦੇ ਦਿਆਂਗੇ।
9 ਲੱਖ ਦੀ ਗੱਡੀ ਮਿਲ ਜੂ ਤੇ ਡਾਊਨ ਪੇਮੈਂਟ ਦੀ
ਡਾਊਨ ਪੇਮੈਂਟ 1.5 ਲੱਖ ਰੁਪਏ ਨਾਲ, 7.5 ਦਾ ਲੋਨ।
ਬਾਕੀ ਚੱਲ ਜੂਗਾ।
ਹਾਂਜੀ, 1.5 ਲੱਖ ਰੁਪਏ।
ਲਓ ਜੀ, ਲਿਆਓ 1.5 ਲੱਖ ਰੁਪਈਆ ਤਾਂ ਤੁਹਾਨੂੰ ਗੱਡੀ ਦੇ ਕੇ ਤੋਰੀਏ।
ਹਾਂਜੀ
ਵੀਰੇ ਲੋਕੇਸ਼ਨ ਆਪਾਂ ਇੱਕ ਵਾਰ ਦੱਸ ਦਈਏ, ਧਰਮਕੋਟ 'ਚ ਕਿੱਥੇ ਕੁ ਆਪਣਾ ਕਾਰ ਬਾਜ਼ਾਰ ਹੈ?
ਹਾਂਜੀ, ਧਰਮਕੋਟ ਬੱਸ ਸਟੈਂਡ ਦੇ ਨੇੜੇ, ਜਲੰਧਰ ਰੋਡ ਤੇ।
ਬੱਸ ਸਟੈਂਡ ਦੇ ਨੇੜੇ ਆ ਕੇ ਫੋਨ ਲਾ ਲਿਓ ਬਾਈ ਨੂੰ। ਜੇ ਬੱਸ ਸਟੈਂਡ ਬੱਸ ਦੇ ਵਿੱਚ ਆਉਣਾ ਤਾਂ ਚੱਕ ਵੀ ਲਿਆਉਣਗੇ ਤੁਹਾਨੂੰ ਹਨਾ, ਪਿਕ ਐਂਡ ਡ੍ਰੌਪ ਵੀ ਹੋ ਜਾਣੇ।
ਨਹੀਂ, ਕਾਰ ਤੇ ਆਉਣਗੇ
ਨਹੀਂ, ਕਈ ਬਾਈ ਕਹਿੰਦਾ ਵੀ ਚੱਲ ਬੱਸ ਤੇ ਆਵਾਂਗੇ, ਗੱਡੀ ਲੈ ਕੇ ਆਉਣੀ ਹੈ ਨਾ, ਐ ਵੀ ਹੋ ਜਾਂਦਾ, ਤਾਂ ਤੁਹਾਨੂੰ ਪਿਕ ਐਂਡ ਡ੍ਰੌਪ we service ਮਿਲ ਜੂ, ਕੋਈ ਚੱਕਰ ਵਾਲੀ ਗੱਲ ਨਹੀਂ।
ਬਿਲਕੁਲ, ਇਹ ਵੀ ਸਹੀ ਹੈ ਜੀ।
Malhi car bazar Dharamkot, ਸਕਰੀਨ ਤੇ ਚੱਲਦੇ ਨੰਬਰ ਫਟਾਫਟ ਕਰ ਲਓ ਕਾਲ। ਵੀਡੀਓ ਨੂੰ ਬਾਈ ਜੀ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।